ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਨਹੀਂ ਬੁਲਾਈ, ਦੁਬਾਰਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ ਤੁਸੀਂ ਦੇਖੀ ਆ ਇਲੋਰਾ ਕੇਵ, ਜਿਹੜੀ ਕਿ ਇਲੋਰਾ ਦੀਆਂ ਗੁਫਾਵਾਂ ਔਰੰਗਾਬਾਦ ਦੇ ਵਿੱਚ, ਕੁਲਦਾਬਾਦ ਦੇ ਵਿੱਚ ਪੈਂਦੀਆਂ ਨੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਨੌਜਵਾਨਾਂ ਦੇ ਜੌਹਰ ਵਿਖਾਵਾਂਗੇ ਤੁਹਾਨੂੰ ਅੱਜ ਨੌਜਵਾਨ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਗੇ, ਇਹਨਾਂ ਦੇ ਪਿੱਛੇ ਕਿਲ੍ਹਾ। ਇਹ ਕਿਲ੍ਹਾ ਫਤਿਹ ਕਰਨਾ ਅੱਜ ਅਸੀਂ, ਤੇ ਕਿਲ੍ਹਾ ਫਤਿਹ ਕਰਨ ਵਾਸਤੇ ਜੋਸ਼ ਚਾਹੀਦਾ। ਤੇ ਕੋਲਡ ਡਰਿੰਕ ਇਹਨਾਂ ਪੀ ਲਈ ਆ, ਤੇ ਕੋਲਡ ਡਰਿੰਕ ਪੀ ਕੇ ਜੋਸ਼ ਆ ਗਿਆ।
ਪੀ ਲਈ ਆ।
ਤੇ ਹੁਣ ਅਸੀਂ ਕਿਲ੍ਹੇ ਨੂੰ ਫਤਿਹ ਕਰਨਾ ਵਾ ਤੇ ਨੌਜਵਾਨਾਂ ਦਾ ਜ਼ੋਰ ਵੇਖਣਾ ਅੱਜ। ਦੇਖਦੇ ਆ ਕਿ ਕਿਹੜੀ ਗੱਡੀ ਜ਼ਿਆਦਾ ਧੂੰਆਂ ਮਾਰਦੀ ਹੈ ਤੇ ਕਿਹੜੀ ਘੱਟ ਮਾਰਦੀ ਆ।
ਬਸ ਤੁਹਾਡਾ ਸਪੋਰਟ ਚਾਹੀਦਾ ਬਸ।
ਅੱਜ ਪਰਖ ਹੋ ਜਾਏਗੀ। ਤੇ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਇਹਨਾਂ ਸਾਰਿਆਂ ਨੂੰ ਮੈਂ ਦਿਖਾਵਾਂਗਾ ਰਸਤੇ 'ਚ ਵੀ ਕਿਹੜਾ ਕੀ ਕਰ ਰਿਹਾ ਵਾ ਤੇ ਨਾਲ ਨਾਲ ਰਹਿੰਦਾ ਵਾ ਜਾਂ ਪਿੱਛੇ ਰਹਿੰਦਾ। ਜਿਹੜਾ ਪਿੱਛੇ ਰਹਿੰਦਾ, ਇਹਦਾ ਮਤਲਬ ਉਹ ਢਿੱਲਾ ਵਾ। ਤੇ ਇਹ ਸਾਹਮਣੇ ਦੇਖ ਲਓ ਤੁਸੀਂ ਦੌਲਤਾਬਾਦ ਦਾ ਕਿਲ੍ਹਾ, ਉਹ ਸਾਹਮਣੇ ਕਿਲ੍ਹਾ ਵਾ। ਤੇ ਇਸ ਮੀਨਾਰ ਤੋਂ ਸ਼ੁਰੂ ਕਰਨੀ ਆ ਅਸੀਂ ਆਪਣੀ ਜਰਨੀ ਥੱਲਿਓਂ ਪੈਦਲ। ਹੈ ਤਾਂ ਕਿਲ੍ਹਾ ਕਹਿੰਦੇ ਅੱਠ ਸੌ, ਸੱਤ ਸੌ, ਅੱਠ ਸੌ ਮੀਟਰ ਹੀ ਆ, ਲੇਕਿਨ ਇਹ ਬਹੁਤ ਤਿੱਖੀ ਚੜ੍ਹਾਈ ਆ ਇਸ ਕਿਲ੍ਹੇ ਦੀ। ਤੇ ਇਹਦੇ ਉੱਪਰ ਟੀਸੀ ਤੇ ਇੱਥੇ ਅਸੀਂ ਜਾਣਾ ਵਾ। ਤੇ ਤੋਪਾਂ ਵੀ ਹੈਗੀਆਂ ਇੱਥੇ, ਉਹਨਾਂ ਦਾ ਵੀ ਤੁਹਾਨੂੰ ਉਹਨਾਂ ਬਾਰੇ ਵੀ ਦੱਸਾਂਗੇ। ਤੇ ਇਹ ਆ ਜੀ ਦੌਲਤਾਬਾਦ ਦਾ ਕਿਲ੍ਹਾ, ਜਿੱਥੇ ਅਕਬਰ ਨੇ ਚਾਰ ਵਾਰ ਹਮਲਾ ਕੀਤਾ ਸੀਗਾ ਤੇ ਚਾਰੇ ਵਾਰ ਨਾਕਾਮ ਰਿਹਾ ਸੀਗਾ। ਤੇ ਔਰੰਗਜ਼ੇਬ ਵੀ ਇੱਥੇ ਰਿਹਾ, ਮਤਲਬ ਇਹ ਉਹਨੇ ਵੀ ਕੀਤਾ ਸੀਗਾ। ਲਓ ਜੀ, ਪਹੁੰਚ ਗਏ ਅਸੀਂ ਦੌਲਤਾਬਾਦ ਦੇ ਕਿਲ੍ਹੇ ਦੇ ਗੇਟ ਦੇ ਸਾਹਮਣੇ। ਤੇ ਬੱਸਾਂ ਦੇਖ ਲਓ ਤੁਸੀਂ ਮਹਾਰਾਸ਼ਟਰ ਦੀਆਂ ਕਿੰਨੀਆਂ ਨਵੀਆਂ ਨੇ, ਪੁਰਾਣੀਆਂ ਪੁਰਾਣੀਆਂ ਬੱਸਾਂ। ਤੇ ਇਹ ਰੋਡ ਵੀ ਕਾਫੀ ਵਿਅਸਤ ਹੈਗਾ ਵਾ। ਹੁਣ ਅਸੀਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਟਿਕਟ ਕਿੰਨੀ ਆ ਤੇ ਇਹ ਕਿਲ੍ਹਾ ਜਿਹੜਾ ਵਾ ਉੱਪਰ ਚੜ੍ਹ ਕੇ ਫਤਿਹ ਕਰਕੇ ਆਉਂਦੇ ਹਾਂ। ਹਾਂਜੀ, ਨਾ ਨਾ ਲੈਣਾ ਕੁਛ ਨਹੀਂ ਆ। ਤੇ ਉੱਪਰ ਲਿਫਾਫਾ ਕੋਈ ਨਹੀਂ ਜੇ ਜਾਣ ਦੇਣਾ ਨਾ। ਇੱਧਰ ਵੀ ਦੇਖ ਲਓ, ਬੰਦੇ ਇੱਥੇ ਸੈਲਫੀ ਸਟਿੱਕ ਵੇਚ ਰਹੇ ਨੇ ਬਿਲਕੁਲ ਕਿਲ੍ਹੇ ਦੇ ਗੇਟ ਦੇ ਬਿਲਕੁਲ ਸਾਹਮਣੇ। ਕੀ ਨਾਮ ਆਪਣਾ? रेहान। ये कितने की बेचते हो?
ਠੀਕ ਹੈ, ਮਤਲਬ ਇਹ ਕੋਈ ਵੀ ਆਏਗਾ ਇਹਨਾਂ ਤੋਂ ਲੈ ਲਿਓ। ਹੁਣ ਇੱਥੋਂ ਕਿਲ੍ਹਾ ਸ਼ੁਰੂ ਹੋ ਜਾਂਦਾ ਵਾ। ਇੱਕ ਚੀਜ਼ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦਾ ਕਿ ਇੱਥੇ ਲਿਫਾਫਾ ਕੋਈ ਵੀ ਅੰਦਰ ਨਹੀਂ ਜਾਣ ਦਿੰਦੇ, ਤੇ ਲਿਫਾਫਾ ਜਾਂ ਬੋਤਲ ਜਿਹੜੀ ਹੈ ਨਾ ਆਮ, ਉਹ ਬੋਤਲ ਨਹੀਂ ਜਾਣ ਦਿੰਦੇ। ਤੇ ਇਹ ਵਾਲੀ ਜਿਹੜੀ ਬੋਤਲ ਆ ਨਾ, ਇਹੋ ਜਿਹੀ ਬੋਤਲ ਜਿਹੜੀ ਆ, ਉਹ ਬੋਤਲ ਤੁਸੀਂ ਅੰਦਰ ਖੜ ਸਕਦੇ ਹੋ ਪਾਣੀ ਵਾਸਤੇ। ਇਸ ਕਰਕੇ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਕਿ ਚੜ੍ਹਦਿਆਂ ਪਿਆਸ ਬਹੁਤ ਲੱਗਦੀ ਆ। ਤੁਹਾਨੂੰ ਪਤਾ ਕਿਲ੍ਹਾ ਜਿਹੜਾ, ਇਹਦੀ ਚੜ੍ਹਾਈ ਬਿਲਕੁਲ ਸਿੱਧੀ ਆ, ਤੇ ਇਸ ਕਰਕੇ ਮਤਲਬ ਪਾਣੀ ਵਾਲੀ ਬੋਤਲ ਜਿਹੜੀ ਦੂਸਰੀ ਲੈ ਕੇ ਜਾਇਓ ਜਿਹੜੀ ਪੱਕੀ ਹੋਏਗੀ। ਇੱਧਰ ਟਿਕਟ ਕਾਊਂਟਰ ਆ ਤੇ ਟਿਕਟ ਵੀ ਦੇਖਦੇ ਆ ਕਿੰਨੇ ਦੀ ਆ, ਤੇ ਚੱਲਦੇ ਆ ਫਿਰ। ਚਲੋ ਬਈ ਐਂਟਰੀ ਹੋ ਗਿਆ ਸਕੈਨ। ਲਓ ਜੀ, ਆ ਗਏ ਦਰਵਾਜ਼ੇ। ਇਹ ਜਿਹੜੇ ਦਰਵਾਜ਼ੇ ਨੇ ਨਾ, ਇਹ ਪੁਰਾਣਾ ਦਰਵਾਜ਼ਾ ਵਾ। ਇਹ ਉਸ ਵੇਲੇ ਬਣਾਏ ਸੀਗੇ ਹਾਥੀ ਜਿਹੜੇ ਆ ਇਹਨਾਂ ਨੂੰ ਤੋੜ ਨਾ ਸਕਣ। ਤੇ ਇਹ ਦਰਵਾਜ਼ੇ ਦੇਖੋ ਕਿੰਨੇ ਪੱਕੇ ਨੇ ਤੇ ਉੱਪਰ ਕਿੱਲ ਦੇਖੋ ਕਿੱਡੇ ਵੱਡੇ ਨੇ। ਜਦੋਂ ਕੋਈ ਵੀ ਫੌਜ ਆਉਂਦੀ ਸੀ ਨਾ ਉਸ ਵੇਲੇ, ਤੇ ਇਹ, ਇਹ ਲੜਾਈ ਵੇਲੇ ਇਹ ਜਿਹੜੇ ਦਰਵਾਜ਼ੇ ਸੀਗੇ ਇਹਨਾਂ ਨੂੰ ਹਾਥੀ ਜਾਂ ਕੋਈ ਵੀ ਚੀਜ਼ ਇਹਨਾਂ ਨੂੰ ਤੋੜ ਨਹੀਂ ਸੀ ਸਕਦੀ, ਤੇ ਬੰਦਾ ਵੀ ਇੱਥੋਂ ਦੀ ਅੰਦਰ ਨਹੀਂ ਸੀ ਆ ਸਕਦਾ ਉਸ ਵੇਲੇ। ਤੇ ਮੈਨੂੰ ਲੱਗਦਾ ਕਿ ਪਹਿਲਾ ਦਰਵਾਜ਼ਾ, ਇਹ ਜਿਹੜਾ ਪਹਿਲਾ ਦਰਵਾਜ਼ਾ ਵਾ ਇੰਨਾ ਮਜ਼ਬੂਤ ਆ, ਤੇ ਅੰਦਰ ਹੋਰ ਵੀ ਦਰਵਾਜ਼ੇ ਜਿਹੜੇ ਆ ਹੋਣਗੇ। ਉਹ ਸਾਹਮਣੇ ਜਿਸ ਤਰ੍ਹਾਂ ਦਰਵਾਜ਼ਾ ਆ ਗਿਆ, ਤੇ ਕਿਉਂਕਿ ਅੰਦਰ ਜਾਣ ਦਾ ਰਸਤਾ ਵੀ ਉਹੀ ਆ ਤੇ ਬਾਹਰ ਆਉਣ ਦਾ ਵੀ ਇਹੀ ਰਸਤਾ ਵਾ। ਤੇ ਪਹਾੜਾਂ ਵਰਗੇ ਜਿਹੜੇ ਆ ਕਿਲ੍ਹੇ ਨੇ ਤੇ ਰੱਖੇ ਨੇ, ਸਭ ਤੋਂ ਸ਼ਕਤੀਸ਼ਾਲੀ ਕਿਲ੍ਹਾ ਇਹ ਮੰਨਿਆ ਜਾਂਦਾ ਸੀਗਾ, ਕਿਉਂਕਿ ਉਸ ਤੌਰ ਉਸ ਦੌਰ 'ਤੇ ਦੱਖਣ ਮਿੱਡ ਵਿੱਚ ਸੀ, ਇਸ ਲਈ ਹਰ ਸ਼ਾਸਕ ਇਹਨੂੰ ਜਿੱਤਣਾ ਚਾਹੁੰਦਾ ਸੀਗਾ ਇਸ ਕਿਲ੍ਹੇ ਨੂੰ। ਤੇ ਇਹ ਆ ਜੀ, ਇਸ ਪਾਸੇ ਦੇਖੋ ਤੁਸੀਂ ਛੋਟੀਆਂ ਛੋਟੀਆਂ ਤੋਪਾਂ ਜਿਹੜੀਆਂ ਵੀ ਰੱਖੀਆਂ ਹੋਈਆਂ ਨੇ, ਇਹ ਸਾਰੀਆਂ ਤੋਪਾਂ ਨੇ। ਇਹ ਦੇਖੋ ਛੋਟੀਆਂ ਛੋਟੀਆਂ ਤੋਪਾਂ ਨੇ, ਉਸ ਪਾਸੇ ਵੱਡੀਆਂ ਵੀ ਨੇ। ਇਹ ਦੇਖੋ, ਇਹ ਵੀ ਤੋਪ ਵੱਡੀ ਆ, ਇਹ ਕਿੱਡੀ ਵੱਡੀ ਤੋਪ ਆ ਇਹ। ਉਸ ਪਾਸੇ ਵੀ ਸਾਹਮਣੇ ਤੁਸੀਂ ਦੇਖ ਰਹੇ ਹੋ, ਉਧਰ ਵੀ ਤੋਪ ਆ। ਇਹ ਵੀ ਦੇਖੋ, ਇਹ ਦੇਖੋ ਤੋਪ ਕਿੱਡੀ ਤਗੜੀ ਹੈ, ਇਹ ਵੀ ਬਹੁਤ ਭਾਰੀ ਤੋਪ ਆ ਇਹ, ਇਹ ਜਿਹੜੀ। ਤੇ ਉਧਰ ਵੀ ਦੇਖੋ ਤੁਸੀਂ ਲੱਕੜ ਦੇ ਥੱਲੇ, ਅਹ, ਚੱਕੇ ਲਗਾ ਕੇ ਉੱਪਰ ਤੋਪ, ਤੋਪਾਂ ਰੱਖੀਆਂ ਹੋਈਆਂ ਨੇ ਸਾਰਿਆਂ ਦੇ। ਪਹਿਲਾਂ ਜਿਹੜਾ ਇਸ ਕਿਲ੍ਹੇ ਦਾ ਨਾਮ ਸੀ ਦੇਵਗਿਰੀ, ਤੇ ਮੁਹੰਮਦ ਬਿਨ ਤੁਗਲਕ ਜਦੋਂ ਇੱਥੇ ਸ਼ਾਸਕ ਬਣਦਾ, ਉਹਨਾਂ ਉਹਦਾ ਰਾਜ ਹੁੰਦਾ ਨਾ ਜਦੋਂ, ਤੇ ਉਸਨੇ ਇਹਦਾ ਨਾਮ ਜਿਹੜਾ ਬਦਲ ਕੇ ਦੌਲਤਾਬਾਦ ਰੱਖਿਆ ਸੀਗਾ। ਤੇ ਟੌਪ ਤਾਂ ਦੂਰ ਆ ਜੇ, ਇਹ ਤਾਂ ਸ਼ੁਰੂਆਤ ਆ ਜੇ, ਤੇ ਕਿਲ੍ਹਾ ਥੱਲਿਓਂ ਜਿੱਤੂ ਕੋਈ ਤਾਂ ਉਹ ਉੱਪਰ ਜਾਊ।
ਬਈ ਕਹਿੰਦੇ ਵੀ ਇਹ ਕਿਲ੍ਹਾ ਕਿਹਨੇ ਜਿੱਤਿਆ ਸੀ, ਤੇ ਕਿਲ੍ਹਾ ਕਿਸੇ ਨੇ ਵੀ ਨਹੀਂ ਸੀ ਜਿੱਤਿਆ। ਤੇ ਇੱਧਰ ਸੰਗਤਾਂ ਸਾਡੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਹਵਾ ਬਹੁਤ ਤੇਜ਼ ਆ। ਚਲੋ ਚਲੋ ਬਈ, ਇੱਕ ਫਾਈਟ,
ਟੈਸਟਿੰਗ ਫਾਈਟ।
ਚਲੋ ਚਲੋ ਜਲਦੀ, ਪਿੱਛੋਂ ਆ ਰਹੇ ਹੋਰ ਵੀ। ਚਲੋ ਬਈ ਹੁਣ ਚੱਲੀਏ ਅੱਗੇ। ਅੱਗੇ ਆ ਗਿਆ ਜੀ ਇਹ ਦੂਸਰਾ ਗੇਟ, ਦੂਸਰਾ ਕੀ ਤੀਸਰਾ ਗੇਟ ਸੀਗਾ, ਇਹ ਕਈ ਤੇ ਗੇਟ ਨੇ। ਤੇ ਹੁਣ ਸਾਹਮਣੇ ਤੁਸੀਂ ਦੇਖ ਰਹੇ ਹੋ ਮੀਨਾਰ, ਇਸ ਮੀਨਾਰ ਦਾ ਵੀ ਕੀ ਇਤਿਹਾਸ ਆ ਉਹ ਵੀ ਤੁਹਾਨੂੰ ਮੈਂ ਦੱਸਦਾ ਵਾਂ। ਆ ਦੇਖੋ, ਇਹ ਜਿਹੜੀਆਂ ਜਗ੍ਹਾਵਾਂ ਬਣੀਆਂ ਨੇ ਇੱਥੇ ਕਿਸੇ ਟਾਈਮ ਸੈਨਿਕ ਬੈਠਦੇ ਹੋਣਗੇ ਜਾਂ ਕੋਈ ਵੀ ਇੱਥੇ ਬੈਠਣ ਨੂੰ ਜਗ੍ਹਾ ਬਣੀ ਹੋਈ ਹੈ ਇਹ ਵਾਲੀ। ਤੇ ਦੇਖੋ ਅੱਗੇ ਆ ਜਾਓ, ਕਿੰਨੀ ਅੱਜ ਜਿਹੜੀ ਆ ਉਹ ਕਿੰਨੀ ਸੰਗਤ ਆ ਜਿਹੜੀ ਇੱਥੇ ਆਈ ਹੋਈ ਆ। ਤੇ ਇੱਧਰ ਪਾਰਕ ਵੀ ਬਣਿਆ। ਇਹ ਜਿਹੜਾ ਤੁਸੀਂ ਮੀਨਾਰ ਦੇਖ ਰਹੇ ਹੋ, ਕਹਿੰਦੇ ਕਿ ਪਹਿਲਾਂ ਇਸ ਮੀਨਾਰ ਦੇ ਉੱਪਰ ਵੀ ਜਾ ਸਕਦੇ ਸਨ ਲੋਕ, ਫਿਰ ਕਿਸੇ ਨੇ ਇੱਥੋਂ ਛਲਾਂਗ ਲਗਾ ਕੇ ਸੁਸਾਈਡ ਕਰ ਲਿਆ ਸੀਗਾ ਤੇ ਤਾਂ ਕਰਕੇ ਇਸ ਨੂੰ ਉਦੋਂ ਦਾ ਬੰਦ ਕਰ ਦਿੱਤਾ ਗਿਆ। ਹੁਣ ਇਸ ਦੇ ਉੱਪਰ ਕੋਈ ਨਹੀਂ ਜਾ ਸਕਦਾ। ਪਹਿਲਾਂ ਉੱਪਰ ਤੱਕ ਟੌਪ ਤੇ ਜਾ ਸਕਦੇ ਸਨ ਲੋਕ ਤੇ ਸਾਰਾ ਹੀ ਏਰੀਆ ਇੱਥੋਂ ਬਹੁਤ ਖੂਬਸੂਰਤ ਦਿਖਦਾ ਸੀਗਾ। ਇਹ ਮੀਨਾਰ ਆ ਜਿਹਦੇ ਉੱਪਰ ਪਹਿਲਾਂ ਜਾ ਸਕਦੇ ਸੀਗੇ। ਇੱਥੋਂ ਸ਼ੁਰੂਆਤ ਹੋਈ ਆ ਕਿਲ੍ਹੇ ਦੀ। ਇਤਿਹਾਸ ਤੋਂ ਇਸ ਕਿਲ੍ਹੇ ਦੀ ਜਾਣਕਾਰੀ ਮਿਲਦੀ ਹੈ ਕਿ ਇਹ ਚੌਦ੍ਹਵੀਂ ਸਦੀ ਦੇ ਵਿੱਚ ਇਹ ਕਿਲ੍ਹਾ ਬਣਿਆ ਸੀ, ਯਾਦਵਾਂ ਦਾ ਸੀ ਇਹ ਕਿਲ੍ਹਾ। ਤੇ ਮੁਗਲ ਸ਼ਾਸਕ ਵੀ ਹਮਲਾ ਕਰਦੇ ਰਹੇ ਤੇ ਅਕਬਰ ਨੇ ਵੀ ਚਾਰ ਵਾਰ ਇੱਥੇ ਹਮਲਾ ਕੀਤਾ ਸੀ। ਤੇ ਜਿਹੜਾ ਮੁਹੰਮਦ ਬਿਨ ਤੁਗਲਕ ਸੀ, ਉਹਨੇ ਜਦੋਂ ਹਮਲਾ ਕੀਤਾ ਸੀ ਤੇ ਉਸਨੇ ਇਸ ਦਾ ਨਾਮ ਬਦਲ ਕੇ ਦੇਵਗਿਰੀ ਤੋਂ ਬਦਲ ਕੇ ਦੌਲਤਾਬਾਦ ਰੱਖਿਆ ਸੀਗਾ ਤੇ ਦਿੱਲੀ ਤੋਂ ਸਾਰੇ ਲੋਕਾਂ ਨੂੰ ਇੱਥੇ ਲੈ ਆਇਆ ਸੀਗਾ, ਕਿਉਂਕਿ ਪਹਿਲਾਂ ਦਿੱਲੀ ਸੀ ਰਾਜਧਾਨੀ ਤੇ ਫਿਰ ਦੌਲਤਾਬਾਦ ਰਾਜਧਾਨੀ ਵੀ ਰਹੀ ਹੈ। ਤੇ ਫਿਰ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਫਿਰ ਵਾਪਸ ਸ਼ਿਫਟ ਕਰਨਾ ਪੈ ਗਿਆ ਸੀ ਦਿੱਲੀ ਨੂੰ, ਕਿਉਂਕਿ ਉਸਨੇ ਦਿੱਲੀ ਤੋਂ ਹਜ਼ਾਰ ਕਿਲੋਮੀਟਰ ਸੜਕ ਇੱਥੋਂ ਤੱਕ ਉਸਨੇ ਬਣਾਈ ਸੀ। ਸਿੱਧੀ ਜਿਹੜੀ ਆ ਸ਼ਾਹੀ ਦਿੱਲੀ ਮੂਵ ਕਰ ਦਿੱਤੀ ਸੀਗੀ ਉਸਨੇ, ਕਿਉਂਕਿ ਲੋਕਾਂ ਨੂੰ ਮੁਸ਼ਕਲਾਂ ਦਾ ਮੁਸ਼ਕਲਾਂ ਬਹੁਤ ਆਉਂਦੀਆਂ ਸਨ, ਇਸ ਕਰਕੇ ਫਿਰ ਵਾਪਸ ਜਾਣਾ ਪਿਆ ਸੀ। ਸਤਾਰਾਂ ਕੁ ਸਾਲ ਇੱਥੇ ਰਹੀ ਸੀ ਰਾਜਧਾਨੀ। ਇਵੇਂ ਰਾਜਧਾਨੀਆਂ ਵੀ ਆਪਣੇ ਆਪ ਬਦਲ ਲੈਂਦੇ ਸੀਗੇ ਉਸ ਟਾਈਮ। ਲਓ ਜੀ, ਇੱਥੋਂ ਹੋ ਗਈਆਂ ਚੜ੍ਹਾਈਆਂ ਸ਼ੁਰੂ ਤੇ ਰੌਲਾ ਬਾ ਕਾਫੀ ਪਾਇਆ ਬੰਦਿਆਂ ਨੇ। ਹੁਣ ਇੱਥੋਂ ਚੜ੍ਹਾਈਆਂ ਸ਼ੁਰੂ ਨੇ ਤੇ ਹੁਣ ਇਹਨਾਂ ਨੂੰ ਇੱਥੋਂ ਥੋੜ੍ਹਾ ਜਿਹਾ ਜ਼ੋਰ ਲਾ ਕੇ ਚੜ੍ਹਾਈ ਕਰਨੀ ਪੈਣੀ ਆ। ਇਹ ਆ ਗਿਆ ਕਿਲ੍ਹੇ ਦਾ ਦਰਵਾਜ਼ਾ, ਚੜ੍ਹਾਈ ਵਾਲਾ ਮੇਨ ਦਰਵਾਜ਼ਾ। ਇੱਥੋਂ ਸ਼ੁਰੂਆਤ ਹੋ ਗਈ ਚੜ੍ਹਾਈ ਹੁਣ।
ਚਲੋ ਬਈ, ਆ ਜਾਓ ਸੰਗਤਾਂ, ਹੁਣ ਇੱਥੇ ਖਲੋ ਖਲੋ ਕੇ ਚੱਲਣ ਡੈ ਪਏ ਹੋ। ਫੋਟੋ ਲੈ ਰਿਹਾ ਵੀ ਬੰਦਾ, ਕਾਫੀ ਬੰਦੇ ਫੋਟੋਆਂ ਖਿਚਾਉਂਦੇ ਨੇ ਪੰਜਾਬੀਆਂ ਦੇ ਨਾਲ।
ਉਹ ਫਿਰ ਤੁਹਾਨੂੰ ਪਤਾ ਹੀ ਹੈ ਪੰਜਾਬੀ।
ਲਓ ਬਈ, ਆ ਜਾਓ ਨੌਜਵਾਨੋ, ਨੌਜਵਾਨੋ ਤੁਹਾਨੂੰ ਤੋਪ ਦਿਖਾਈਏ। ਇਹ ਵਾਲੀ ਤੋਪ ਆ, ਜਿਹਨੇ ਇਤਿਹਾਸ ਦੇਖਣਾ ਉਹ ਸਕੈਨ ਸਕੈਨ ਕਰਕੇ ਦੇਖ ਲਓ। ਇਹਦੇ ਉੱਪਰ ਤੋਪ ਆ, ਸਭ ਤੋਂ ਪਹਿਲੀ ਤੋਪ ਜਿਹੜੀ ਥੱਲਿਓਂ ਸ਼ੁਰੂਆਤ ਦੇ ਵਿੱਚ। ਇਹ ਆ ਗਏ ਉੱਪਰ, ਪਹਿਲੀ ਤੋਪ ਆ। ਲਿਖਿਆ ਕਿ ਤੋਪ ਕੋ ਛੂਨਾ ਮਨਾ ਹੈ। ਇਹ ਦੇਖੋ, ਇਹਦੇ ਉੱਤੇ ਕਢਾਈ ਵੀ ਹੈ ਤੋਪ ਦੇ ਉੱਪਰ। ਦਿਖਾਉਣਾ ਤੁਹਾਨੂੰ ਮੈਂ ਉਹ ਵੀ ਲਿਖਤ, ਜਿੱਦਾਂ ਅਰਬੀ 'ਚ ਲਿਖਿਆ ਹੁੰਦਾ ਨਾ। ਇਹ ਦੇਖੋ, ਬਹੁਤ ਭਾਰੀ ਤੋਪ ਹੈ, ਤੋਪ ਬਹੁਤ ਤਗੜੀ ਹੈ। ਇੱਥੋਂ ਅਸੀਂ ਹਲੇ ਥੋੜ੍ਹਾ ਹੀ ਆਏ ਹਾਂ। ਸਾਹਮਣੇ ਦੇਖੋ ਤੁਸੀਂ ਉਹ ਮੀਨਾਰ ਜਿੱਥੋਂ ਆਏ ਹਾਂ। ਇੱਧਰੋਂ ਅਸੀਂ ਤੋਪ ਦੇਖ ਕੇ ਆਏ ਹਾਂ ਉੱਪਰੋਂ। ਪੂਰੀ ਵਿਉਂਤਬੰਦੀ ਨਾਲ ਇਹ ਕਿਲ੍ਹਾ ਬਣਾਇਆ ਸੀਗਾ। ਉੱਚੇ ਤੋਂ ਉੱਚਾ ਚੜ੍ਹੀ ਜਾ ਰਹੇ ਹਾਂ ਅਸੀਂ। ਤੇ ਜਿਸ ਤਰ੍ਹਾਂ ਵੇਖੋ ਆਹ ਸਾਈਡਾਂ 'ਤੇ ਖੱਡਾਂ ਨੇ ਤੇ ਦਰਵਾਜ਼ਿਆਂ ਦੇ ਰਾਹੀਂ ਤਾਂ ਦੁਸ਼ਮਣ ਕਦੇ ਵੀ ਨਹੀਂ ਸੀ ਆ ਸਕਦਾ। ਤੇ ਇਹ ਜਿਹੜੀਆਂ ਖੱਡਾਂ ਨੇ, ਇਹ ਖੱਡਾਂ ਬਣਾਈਆਂ ਹੋਈਆਂ ਨੇ।
ਅਰੇ ਪਾਣੀ
ਦੇਖੋ, ਇਹ ਜਿਹੜੀਆਂ ਖੱਡਾਂ ਨੇ ਇਹ ਬਹੁਤ ਡੂੰਘੀਆਂ ਨੇ ਤੇ ਇਹ ਇਸ ਕਿਲ੍ਹੇ ਤੋਂ ਦੂਰੋਂ ਦੂਰੋਂ ਨਜ਼ਰ ਰੱਖੀ ਜਾ ਸਕਦੀ ਸੀਗੀ। ਤੇ ਇਹ ਜਿਹੜਾ ਕਿਲ੍ਹਾ ਵਾ ਨਾ, ਇਹ ਇਸੇ ਕਰਕੇ ਅਜਿੱਤ ਰਿਹਾ ਵਾ। ਇਹਦੇ ਵਿੱਚ ਮਗਰਮੱਛ ਵੀ ਹੁੰਦੇ ਸੀਗੇ, ਜਿਹੜਾ ਇਹਦੇ ਰਾਹੀਂ ਵੀ ਪਾਰ ਕਰਨਾ ਚਾਹੁੰਦਾ ਸੀ ਉਹ ਪਾਰ ਨਹੀਂ ਸੀ ਕਰ ਸਕਦਾ। ਤੇ ਸਭ ਤੋਂ ਸ਼ਕਤੀਸ਼ਾਲੀ ਤੇ ਤਾਕਤਵਰ ਕਿਲ੍ਹਾ ਰਿਹਾ ਇਹ ਭਾਰਤ ਦਾ, ਕਿਉਂਕਿ ਬਣਾਇਆ ਹੀ ਇੰਨੀ ਵਿਉਂਤਬੰਦੀ ਨਾਲ ਗਿਆ ਸੀਗਾ ਇਹ ਕਿਲ੍ਹਾ। ਤੇ ਅਕਬਰ ਨੇ ਵੀ ਚਾਰ ਵਾਰ ਇਹਦੇ 'ਤੇ ਹਮਲਾ ਕੀਤਾ ਸੀਗਾ ਤੇ ਚਾਰੇ ਵਾਰ ਅਜਿੱਤ ਰਿਹਾ ਸੀਗਾ, ਜਿੱਤਿਆ ਨਹੀਂ ਸੀ ਗਿਆ। ਤੇ ਵੱਡਾ ਨਾਮ ਜਿਹਨੇ ਬਹੁਤ ਰਾਜ ਕੀਤਾ, ਉਹ ਉਹ ਵੀ ਇਸ ਕਿਲ੍ਹੇ ਨੂੰ ਜਿੱਤ ਨਹੀਂ ਸੀ ਸਕਿਆ ਅਕਬਰ। ਤੇ ਅੰਦਰ ਕਾਫੀ ਗੁਪਤ ਰਾਹ ਨੇ ਬਣਾਏ ਨੇ, ਜਿਹੜਾ ਕਿ ਬਾਹਰ ਤੋਂ ਕੋਈ ਵੀ ਆਉਂਦਾ ਸੀਗਾ ਤੇ ਉਹਨਾਂ ਨੂੰ ਟੱਕਰ ਦੇ ਸਕਣ ਵਾਸਤੇ ਕਾਫੀ ਰਾਹ ਨੇ ਗੁਪਤ। ਤੇ ਇੱਥੋਂ ਹੁਣ ਬਸ ਕਿਲ੍ਹੇ ਦਾ ਜਿਹੜਾ ਅੰਦਰਲਾ ਏਰੀਆ ਸ਼ੁਰੂ ਹੋ ਗਿਆ। ਇੱਥੋਂ ਇੱਥੋਂ ਸ਼ੁਰੂ ਹੋ ਗਿਆ ਕਿਲ੍ਹੇ ਦਾ ਅੰਦਰਲਾ ਏਰੀਆ। ਇੱਥੋਂ ਅਸੀਂ ਹੁਣ ਕਿਲ੍ਹੇ ਦੇ ਅੰਦਰ ਐਂਟਰ ਹੋ ਗਏ ਹਾਂ। ਲਓ ਜੀ, ਇੱਥੋਂ ਹੋ ਗਿਆ ਕਿਲ੍ਹਾ ਸ਼ੁਰੂ। ਤੇ ਇਹ ਕਿਲ੍ਹਾ ਜਿਹੜਾ, ਇਹਦਾ ਮੈਂ ਇਤਿਹਾਸ ਦੱਸਦਾ ਵਾਂ। ਤਕਰੀਬਨ ਛੇ ਸੌ ਫੁੱਟ ਦੀ ਉਚਾਈ ਤੇ ਆ ਤੇ ਪਹਾੜੀ ਤੇ ਆ। ਇਹ ਕਿਲ੍ਹਾ ਜਿਹੜਾ ਵਾ ਯਾਦਵਾਂ ਦਾ ਕਿਲ੍ਹਾ ਸੀਗਾ।
ਤੇ ਇਹ ਖੇਤਰ ਜਿਹੜਾ ਵਾ ਕਲਿਆਣ ਚਲਕਿਊ ਦੇ ਅਧੀਨ ਸੀਗਾ ਉਸ ਟਾਈਮ ਤੇ। ਨਾਲੋਂ ਨਾਲ ਮੈਂ ਤੁਹਾਨੂੰ ਇਤਿਹਾਸ ਦੱਸੀ ਜਾਣਾ। ਹੁਣ ਅੰਦਰ ਚੱਲਦੇ ਹਾਂ ਤੇ ਅੱਗੇ ਜਾ ਕੇ ਤੁਹਾਨੂੰ ਫੇਰ ਇਤਿਹਾਸ ਜਿਹੜਾ ਇਹਦਾ ਦੱਸਦਾ ਵਾਂ। ਹੁਣ ਅਸੀਂ ਅੰਦਰ ਆ ਗਏ ਹਨੇਰੇ 'ਚ। ਇਹ ਪਹਿਲਾ ਸਟੈਪ ਵਾਲੇ ਇੱਥੋਂ ਇੱਥੋਂ ਤੱਕ ਦਾ। ਇੱਥੋਂ ਹੋ ਗਈਆਂ ਪੌੜੀਆਂ ਸ਼ੁਰੂ ਤੇ ਨਾਲ ਹੀ ਇਤਿਹਾਸ ਦੱਸਦਾ ਮੈਂ। ਤੇ ਗਿਆਰਾਂ ਸੌ ਨੱਬੇ ਵਿੱਚ ਕਲਿਆਣ ਟੁੱਟ ਕੇ ਤਿੰਨ ਹੋ ਗਏ ਸੀਗੇ ਤੇ ਦੇਵਗਿਰੀ ਤੇ ਯਾਦਵ, ਵਰੰਗਲ ਤੇ ਕਾਂਕਤੀਆ ਦੇ ਦੁਆਰ ਸਮੁੰਦਰ ਦੇ ਉਹ ਆਸਾਲੋਂ ਇਹਨਾਂ ਨੇ ਆਪਣੇ ਆਪਣੇ ਰਾਜਾਂ ਦੀ ਸਥਾਪਨਾ ਕੀਤੀ ਤੇ ਨਾਸਿਕ ਤੋਂ ਦੇਵਗਿਰੀ ਤੱਕ ਇਲਾਕਾ ਸਿਓਨ ਦੇਸ਼ ਦੇ ਨਾਲ ਵੀ ਜਾਣਿਆ ਜਾਂਦਾ ਸੀਗਾ, ਜੋ ਯਾਦਵ ਵੰਸ਼ ਦੇ ਅਧੀਨ ਰਿਹਾ। ਤੇ ਇਹ ਇਲਾਕਾ ਉਸ ਟਾਈਮ ਸੋਨੇ ਚਾਂਦੀ ਜਵਾਹਰਾਤ ਦਾ ਘਰ ਵੀ ਮੰਨਿਆ ਜਾਂਦਾ ਸੀਗਾ ਇਹ ਕਿਲ੍ਹਾ। ਇਹ ਆ ਗਈਆਂ ਹੁਣ ਸੁਰੰਗਾਂ, ਜਿਸ ਤਰ੍ਹਾਂ ਸੁਰੰਗਾਂ ਬਣੀਆਂ ਹੁੰਦੀਆਂ ਨੇ, ਉਧਰੋਂ ਉਧਰ ਤੇ ਉਧਰੋਂ ਉਧਰ। ਆਹ ਥੱਲੇ ਜਾਂਦੀ ਆ ਜਸਪ੍ਰੀਤ, ਇਹ ਥੱਲੇ ਜਾਂਦੀ ਆ। ਬੰਦੇ ਸਾਡੇ ਥੱਲੇ ਚੱਲ ਚੱਲੇ ਸੀ ਦੁਬਾਰਾ। ਇੱਥੋਂ ਅਸੀਂ ਉੱਪਰ ਜਾਣਾ ਸੀਗਾ। ਸਭ ਤੋਂ ਔਖਾ ਇੱਥੋਂ ਨਿਕਲਣਾ। ਹੁਣ ਇਹ ਵਿੱਚੇ ਵਿੱਚ ਜਾ ਰਹੇ ਹਾਂ, ਵਿੱਚੇ ਵਿੱਚ ਵਿੱਚੇ ਵਿੱਚ ਜਾ ਰਹੇ ਹਾਂ। ਚੜ੍ਹਾਈ ਵੀ ਸਿੱਧੀ ਹੈ ਇੱਥੋਂ। ਆ ਦੇਖੋ ਉੱਪਰ ਤੱਕ ਚੜ੍ਹਾਈ, ਵਿੱਚੇ ਵਿੱਚ ਪਹਾੜ ਦੇ ਵਿੱਚੇ ਵਿੱਚ ਚੜ੍ਹਾਈ ਆ ਕਿਲ੍ਹੇ ਨੂੰ। ਤੇ ਦੇਖੋ ਤੁਸੀਂ ਪਹੁੰਚ ਗਏ ਉੱਪਰ, ਉੱਪਰ ਪਹੁੰਚ ਗਏ ਬਈ। ਇਹ ਵਿੱਚੇ ਵਿੱਚ ਪਹਾੜ ਦੇ ਬਾਹਰੋਂ ਦੀ ਰਸਤਾ ਕੋਈ ਨਹੀਂ ਹੈਗਾ ਚੜ੍ਹਨ ਵਾਸਤੇ, ਵਿੱਚੇ ਵਿੱਚ ਰਸਤਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਹੋਰ ਉੱਪਰ ਜਾ ਰਹੇ ਹੋ, ਦੇਖੋ ਆਹ ਵੇਖੋ ਪੂਰੇ ਦਾ ਪੂਰਾ ਪਹਾੜ ਜਿੱਦਾਂ ਕੱਟਿਆ ਹੋਇਆ ਵਾ। ਆਹ ਵੇਖੋ ਸਾਰਾ ਪਹਾੜ ਕੱਟ ਕੇ। ਹੁਣ ਮੈਂ ਬਾਹਰ ਜਾ ਕੇ ਬੰਦਿਆਂ ਨੂੰ ਦਿਖਾਉਣਾ ਤੁਹਾਨੂੰ, ਦੇਖਿਓ ਸਾਹ ਸਹੀ ਹੋਏ ਹੋਣੇ ਆ। ਆ ਗਏ ਬਾਹਰ, ਪਹੁੰਚ ਗਏ ਬਾਹਰ ਬਈ। ਹੁਣ ਇਹਨਾਂ ਨੂੰ ਪੁੱਛਣੇ ਆ।
ਹਾਂਜੀ ਹਾਂਜੀ, ਥੱਕ ਗਏ ਤੁਹਾਡੇ ਸਾਹਮਣੇ ਆਏ ਖਵਾ ਬਹੁਤ ਬਹੁਤ।
ਹਾਂਜੀ, ਕਿੱਦਾਂ ਸਾਹ ਚੜ ਗਿਆ?
ਨਾ ਨਾ, ਨਹੀਂ ਚੜਿਆ।
ਆਹ ਦੇਖੋ ਬੰਦਾ ਸਾਡਾ ਸਾਹ ਚੜ ਗਿਆ ਜੀ। ਲਓ ਜੀ, ਇੱਕ ਅੱਧ ਨਹੀਂ ਆਇਆ ਹਲੇ। ਆ ਦੇਖੋ ਸ਼ਹਿਰ ਹਲੇ ਅੱਧ ਨਹੀਂ ਹੋਇਆ, ਅੱਧ ਤੋਂ ਵੱਧ ਆ ਗਏ ਆ ਬਈ। ਸਾਹਮਣੇ ਦੇਖੋ ਇਹ ਆ ਗਈ ਜੀ ਬਾਰਾਂ ਦਰੀ। ਉਹ ਇਸ ਤੋਂ ਉੱਪਰ ਤੋਪ ਆ, ਉੱਥੋਂ ਤੱਕ ਜਾਣਾ ਅਸੀਂ। ਸੰਗਤਾਂ ਨਾਲ ਨਾਲ ਹੀ ਨੇ, ਆਰਾਮ ਨਾਲ ਆ ਰਹੀਆਂ ਨੇ।
ਲਓ ਵੀ ਮੁੰਡਿਆਂ ਦਾ ਨੱਬੇ ਪਰਸੈਂਟ ਮੋਰਚਾ ਜਿਹੜਾ ਫਤਿਹ ਹੋ ਗਿਆ।
ਹੋ ਗਿਆ, ਹੋ ਗਿਆ।
ਤੇ ਸਾਹਮਣੇ ਦੇਖੋ, ਸਾਹਮਣੇ ਆ ਗਈ ਬਾਰਾਂ ਦਰੀ। ਇਹ ਉੱਪਰ ਇਹਨੂੰ ਹਵਾ ਮਹਿਲ ਵੀ ਕਹਿ ਦਿਓ, ਬਾਰਾਂ ਦਰੀ ਕੁਛ ਵੀ ਕਹਿ ਦਿਓ, ਉਸ ਟਾਈਮ ਦੀ ਰਹਿائش ਗਾਹ। ਇਸ ਤੋਂ ਵੀ ਉੱਪਰ ਜਾਣਾ ਹਲੇ ਅਸੀਂ ਥੋੜ੍ਹਾ ਜਿਹਾ, ਉੱਥੇ ਵੀ ਚੱਲਦੇ ਹਾਂ। ਇੱਧਰੋਂ ਦੇਖੋ ਤੁਸੀਂ ਸ਼ਹਿਰ, ਦੇਖੋ ਸ਼ਹਿਰ ਉੱਪਰੋਂ, ਥੋੜ੍ਹਾ ਹੋਰ ਉੱਪਰ ਤੋਂ ਜਾ ਕੇ ਮੈਂ ਦਿਖਾਉਣਾ ਤੁਹਾਨੂੰ। ਅੱਜ ਬੱਦਲਵਾਈ ਆ ਸਾਰੀ, ਠੰਡਾ ਮੌਸਮ ਆ। ਵੀ ਦੇਖ ਲਓ, ਆ ਇੱਥੋਂ ਦਰਵਾਜ਼ਾ ਜਿਹੜਾ ਇਹੀ ਸੀਗਾ ਉੱਪਰ ਜਾਣ ਨੂੰ ਲਾਸਟ ਤੇ, ਇੱਥੋਂ ਕੋਈ ਲੰਘ ਨਹੀਂ ਸਕਦਾ। ਤੇ ਬਾਕੀ ਕਿਲ੍ਹਾ ਤੁਹਾਨੂੰ ਪਤਾ ਬਹੁਤ ਉੱਚਾ ਵਾ, ਤੇ ਥੱਲੇ ਥੱਲੇ ਰਸਤਾ ਹੁੰਦਾ ਵਾ, ਜਿੱਥੋਂ ਥੱਲੇ ਥੱਲੇ ਲੰਘਿਆ ਉੱਥੋਂ ਕਾਫੀ ਜ਼ਿਆਦਾ ਸੀਗਾ ਉੱਚਾ, ਸਾਰਾ ਹਨੇਰੇ 'ਚ ਬਣਦਾ ਨਹੀਂ, ਤੇ ਚੜ੍ਹਾਈ ਜਿਹੜੀ ਆ ਕਾਫੀ ਸੀਗੀ। ਇੱਥੋਂ ਹੁਣ ਉੱਪਰ ਜਾ ਰਹੇ ਹਾਂ ਅਸੀਂ। ਲਓ ਜੀ ਪਹੁੰਚ ਗਏ ਉੱਪਰ, ਪੰਜ ਪਰਸੈਂਟ ਹੋਰ ਰਹਿ ਗਏ ਹਾਲੇ। ਇਹ ਆ ਗਈ ਜੀ ਬਾਰਾਂ ਦਰੀ, ਇਹ ਬਾਰਾਂ ਦਰੀ ਆ, ਇਸ ਤੋਂ ਵੀ ਉੱਪਰ ਜਾਣਾ ਹਾਲੇ ਅਸੀਂ। ਇਹ ਆ ਗਈ ਜੀ ਬਾਰਾਂ ਦਰੀ। ਵਾਹ ਜੀ ਵਾਹ, ਪਹੁੰਚ ਗਈ ਸੰਗਤ ਆਪਣੀ। ਲਓ ਜੀ ਹੁਣ ਅਗਲੀ ਚੜ੍ਹਾਈ ਸ਼ੁਰੂ ਹੋ ਗਈ ਆ, ਪੰਜ ਪਰਸੈਂਟ ਜਿਹੜੀ ਰਹਿੰਦੀ ਆ। ਤੇ ਤੋਪ ਦਿਖਾਉਂਦੇ ਆ ਤੁਹਾਨੂੰ, ਜਿਹੜੀ ਨੰਬਰ ਵਨ ਤੋਪ ਸੀ। ਵੇਖੋ ਇੱਥੋਂ ਸ਼ਹਿਰ। ਤੇ ਹਾਂਜੀ ਕਿਵੇਂ ਆ?
ਜਦੋਂ ਸਾਰੇ ਨਾਲ ਹੁੰਦੇ ਫਿਰ ਠੀਕ ਹੁੰਦਾ ਆ।
ਹਾਂ ਹੁਣ ਹੁਣ ਤੇ ਨਹੀਂ ਸਾਹ ਚੜ੍ਹਦਾ?
ਨਾ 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 ਨਾ।
ਚੜ੍ਹ ਗਿਆ ਇੱਕ ਵਾਰੀ ਸਾਹ ਹਨਾ? ਕਿਉਂ ਵੀ ਸ਼ਾਹ?
ਨਹੀਂ ਨਹੀਂ, ਸਾਹ ਨਹੀਂ ਚੜਿਆ।
ਸ਼ਾਹ ਕਵਾਂ ਕਿ ਸਾਹ ਕਵਾਂ?
ਜੋ ਮਰਜ਼ੀ ਕਹਿ ਲਓ, ਪਰ ਸਾਹ ਨਹੀਂ
ਦੋ
ਜੋ ਮਰਜ਼ੀ ਕਹਿ ਲਾ,
ਚੜਿਆ।
ਇਹ ਚ ਦੋਵੇਂ ਨਹੀਂ ਆ।
ਤੇਰੇ 'ਚ ਦੋਵੇਂ ਨਹੀਂ ਲੱਗਣ ਡੇ ਮੈਨੂੰ।
ਦੋਵੇਂ ਹੈਗੇ, ਦੋਵੇਂ।
ਆ ਦੇਖੋ ਸਿੱਧੀਆਂ ਪੌੜੀਆਂ ਨੇ, ਇਹ ਲਾਸਟ ਵਾਲੀ ਚੜ੍ਹਾਈ ਆ ਸਾਡੀ। ਇਹਦੇ ਉੱਪਰ ਤੋਪ ਆ ਰੱਖੀ। ਪਿਛਲੀ ਵਾਰ ਜਦੋਂ ਆਏ ਸੀ ਇੱਧਰ ਵੀ ਗਏ ਸੀ ਇਹ। ਵੇਖੋ ਸ਼ਹਿਰ, ਵਾਹ ਜੀ ਵਾਹ। ਕਹਿੰਦੇ ਨੇ ਚੜ੍ਹਾਈ ਮੁੱਕ ਗਈ। ਸਾਹਮਣੇ ਦੇਖੋ, ਉਹਦੇ ਉੱਪਰ ਜਾਣਾ ਵਾ, ਹਾਲੇ ਹੋਰ ਚੜ੍ਹਾਈ ਆ। ਥਕਾਵਟ ਤੇ ਜ਼ਰੂਰ ਹੋ ਰਹੀ ਅੱਜ, ਲੇਕਿਨ ਮੌਸਮ ਠੰਡਾ ਵਾ। ਆ ਵੀ ਲਿਖਿਆ ਜੀ ਜਨਾਰਦਨ ਸਵਾਮੀ ਮੰਦਿਰ, ਇਸ ਪਾਸੇ ਥੱਲੇ ਇਹ ਵੀ ਗੁਫਾ 'ਚ ਆ ਮੰਦਿਰ। ਤੇ ਸੰਗਤਾਂ ਥੱਕ ਗਈਆਂ ਨੇ, ਥਕਾਵਟ ਤੇ ਹੁੰਦੀ ਆ, ਲੇਕਿਨ ਨਾਲ ਹੀ ਇਹਨਾਂ ਦੇ ਅੱਗੇ ਅੱਗੇ ਰਿਹਾ ਮੈਂ ਵੀ। ਉਮਰ ਦੇ ਹਿਸਾਬ ਨਾਲ ਫਰਕ ਪੈਂਦਾ, ਲੇਕਿਨ ਠੀਕ ਆ ਹਾਲੇ ਇਸ ਟਾਈਮ ਨਾਲ। ਤੇ ਦੇਖੋ ਇੱਧਰੋਂ ਆਏ ਅਸੀਂ ਥੱਲਿਓਂ, ਦੇਖੋ ਉੱਤੋਂ ਜਾ ਕੇ ਦਿਖਾਉਣਾ ਮੈਂ, ਇੱਥੋਂ ਨਹੀਂ ਓਡਾ ਵਧੀਆ ਦਿਖੇਗਾ। ਇਸ ਪਾਸੇ ਵੀ ਆ ਗਈ ਇੱਕ ਹੋਰ ਤੋਪ। ਇਸ ਪਾਸੇ ਤੋਪ ਦਿਖਾਵਾਂ ਪਹਿਲਾਂ ਤੁਹਾਨੂੰ ਮੈਂ।
ਇਹਦਾ ਤੋਪ ਦਾ ਨਾਮ ਆ ਕਾਲਾ ਪਹਾੜ ਤੋਪ। ਇਹ ਕਾਲੇ ਪਹਾੜ ਦਾ ਕਾਲਾ ਪਹਾੜ ਤੋਪ ਹੈ। ਇਹ ਦੇਖੋ ਕਿੰਨੀ ਸੋਹਣੀ ਤੋਪ ਹੈ ਇਹ ਵੀ। ਇਹਦੇ ਉੱਪਰ ਬੈਠੇ ਹੋਏ ਨੇ। ਤੋਪ ਕਾਫੀ ਵੱਡੀ ਹੈ ਵੀ। ਹਵਾ ਬਹੁਤ ਚੱਲਦੀ ਪਈ ਅੱਜ। ਇਹ ਦੇਖੋ ਤੋਪ, ਤੇ ਜਿਹੜੀ ਉੱਪਰ ਮੇਨ ਤੋਪ ਆ, ਉਸ ਤੋਪ ਦਾ ਤੁਹਾਨੂੰ ਮੈਂ ਜਾ ਕੇ ਉੱਪਰ ਮੇਨ ਤੋਪ ਦਾ ਵੀ ਇਤਿਹਾਸ ਦੱਸਦਾ ਵਾਂ। ਬਹੁਤ ਨਜ਼ਾਰਾ ਆ ਰਿਹਾ ਇੱਥੇ, ਠੰਡੀ ਹਵਾ, ਚਾਰ ਚੁਫੇਰੇ ਵਧੀਆ ਮਾਹੌਲ। ਤੇ ਇੱਥੇ ਜਾਣਾ ਸੀ ਉੱਪਰ, ਇੱਥੇ ਆ ਉੱਪਰ ਤੋਪ, ਉਹ ਮੇਨ ਦੇਖ ਕੇ ਤੇ ਫਿਰ ਥੱਲੇ ਵਾਪਸੀ, ਕਿਲ੍ਹਾ ਫਤਿਹ। ਲਓ ਜੀ, ਹੁਣ ਚੱਲੀਏ ਉੱਪਰ ਤੇ ਉੱਪਰ ਜਾ ਕੇ ਵੇਖੀਏ ਦੁਰਗਾ ਤੋਪ, ਜਿਹੜੀ ਮੇਨ ਇਸ ਕਿਲ੍ਹੇ ਦੀ ਸ਼ਾਨ ਸੀਗੀ ਤੋਪ ਉਸ ਟਾਈਮ ਤੇ। ਤੇ ਇਹਦਾ ਨਾਮ ਹੈਗਾ ਦੁਰਗਾ ਤੋਪ। ਕਾਫੀ ਉੱਪਰ ਵੀ ਜਨਤਾ ਜਨਾਰਦਨ ਕਾਫੀ ਆ। ਇਹ ਆ ਗਈ ਦੁਰਗਾ ਤੋਪ। ਹਾਂਜੀ, ਪਹੁੰਚ ਗਏ ਜੀ, ਆ ਗਏ, ਪਹੁੰਚ ਗਏ। ਇਸ ਦਾ ਨਾਮ ਆ ਦੁਰਗਾ ਤੋਪ। ਚਾਰ ਚੁਫੇਰੇ ਕਿਲ੍ਹੇ ਦੇ ਘੁੰਮਦੀ ਸੀਗੀ ਇਹ। ਲਓ ਜੀ, ਕਿਲ੍ਹੇ ਦੇ ਉੱਪਰ ਆਏ ਸੀਗੇ ਤੇ ਦੁਰਗਾ ਤੋਪ ਅਸੀਂ ਦੇਖੀ ਆ। ਚਲੋ ਜੀ, ਚਲੋ ਜੀ, ਹੁਣ ਅਸੀਂ ਇੱਥੇ ਵੀਡੀਓ ਬਣਾ ਕੇ ਬਣਾਈ ਆ, ਥੱਲਿਓਂ ਆਏ ਆ, ਕਾਫੀ ਗਹਿਰਾ ਵਾ, ਬੱਦਲ ਹੋ ਰਿਹਾ ਵਾ। ਇੱਥੋਂ ਅਸੀਂ ਹੋਰ ਕਿਤੇ ਵੀ ਜਾਣਾ ਹਲੇ ਤੇ ਚਾਰ ਵੱਜ ਗਏ ਸ਼ਾਮ ਦੇ। ਹੁਣ ਅਸੀਂ ਵੀਡੀਓ ਨੂੰ ਇੱਥੇ ਸਮਾਪਤੀ ਕਰਨੀ ਆ ਤੇ ਕਿਲ੍ਹਾ ਅਸੀਂ ਜਿੱਤ ਲਿਆ ਵਾ, ਯਾਨੀ ਕਿ ਦੌਲਤਾਬਾਦ ਦਾ ਕਿਲ੍ਹਾ ਜਿੱਤ ਪ੍ਰਾਪਤ ਕੀਤੀ ਆ ਖਾਲਸਾ ਨੇ। ਤੇ ਉੱਪਰ ਚੜ੍ਹ ਕੇ ਚੜ੍ਹਾਈ ਤੇ ਆਏ ਨੇ, ਕੁਝ ਸਾਹ ਚੜ੍ਹਿਆ ਵੀ ਆ ਤੇ ਕੁਝ ਕਿਲ੍ਹੇ ਤੇ ਵੀ ਚੜ੍ਹ ਕੇ ਆਏ ਨੇ ਤੇ ਕਿਲ੍ਹਾ ਹੋ ਗਿਆ ਫਤਿਹ। ਹੁਣ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਆ ਜੈਕਾਰੇ ਦੇ ਨਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।